ਇਸ ਵੇਲੇ ਆਪਾਂ ਸੁਜਾਨਪੁਰ ਦੇ ਪੁਲ ਨੰਬਰ ਪੰਜ ਦੇ ਨੇੜੇ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਹੁਣ ਤੋਂ ਕੁਝ ਦੇਰ ਪਹਿਲਾਂ ਨਹਿਰ ਦੇ ਵਿੱਚ ਇੱਕ ਡੈੱਡ ਬੋਡੀ ਰੁੜਦੀ ਹੋਈ ਆ ਰਹੀ ਸੀਗੀ, ਜਿਸ ਤੋਂ ਬਾਅਦ ਸਥਾਨਕ ਲੋਕਾਂ ਵੱਲੋਂ ਸੁਜਾਨਪੁਰ ਪੁਲਿਸ ਨੂੰ ਮੌਕੇ ਤੇ ਫੋਨ ਕੀਤਾ ਗਿਆ ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ। ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਡੈੱਡ ਬੋਡੀ ਇੱਕ ਪਈ ਹੋਈ ਹੈ, ਜਿਹਦੀ ਜੇਬ ਦੇ ਵਿੱਚੋਂ ਇੱਕ ਮੋਬਾਈਲ ਜਿਹੜਾ ਉਹ ਮਿਲਿਆ, ਔਰ ਕੋਈ ਡਾਕੂਮੈਂਟ ਫਿਲਹਾਲ ਨਹੀਂ ਮਿਲਿਆ। ਪੁਲਿਸ ਮੌਕੇ ਤੇ ਪਹੁੰਚੀ ਹੈ, ਉਹਨਾਂ ਵੱਲੋਂ ਸ਼ਨਾਖਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਹੁਣ ਥੋੜੀ ਦੇਰ ਬਾਅਦ ਡੈੱਡ ਬੋਡੀ ਜਿਹੜੀ ਹੈ ਪਠਾਨਕੋਟ ਦੇ ਡੈੱਡ ਹਾਊਸ ਵਿੱਚ ਰੱਖੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਨਹਿਰ ਦੇ ਵਿੱਚ ਡੈੱਡ ਬੋਡੀ ਜਿਹੜੀ ਹੈ ਹੁਣ ਤੋਂ ਥੋੜੀ ਦੇਰ ਪਹਿਲਾਂ ਆਈ ਸੀਗੀ, ਜਿਸ ਤੋਂ ਬਾਅਦ ਸਥਾਨਕ ਲੋਕਾਂ ਵੱਲੋਂ ਪੁਲਿਸ ਨੂੰ ਮੌਕੇ ਤੇ ਫੋਨ ਕੀਤਾ ਗਿਆ, ਤਾਂ ਹੁਣ ਜਿਹੜੀ ਹੈ ਪੁਲਿਸ ਆਪਣੀ ਕਾਰਵਾਈ ਵਿੱਚ ਜੁਟ ਚੁੱਕੀ ਹੈ। ਆਓ ਦੇਖਦੇ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ ਤੇ ਪੁਲਿਸ ਦੇ ਅਧਿਕਾਰੀਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਹਾਂਜੀ ਭਾਜੀ, ਕੀ ਮਾਮਲਾ ਹੈਗਾ?
ਮਾਮਲਾ ਦੇਖੋ, ਅਹ, ਪੁਲ ਨੰਬਰ ਪੰਜ ਤੋਂ ਵੀ ਪੁਲ ਨੰਬਰ ਚਾਰ ਦੇ ਵਿੱਚ ਅਹ, ਮੈਂ ਆਪਣੇ ਕਿਸੇ ਨਿੱਜੀ ਕੰਮ ਤੇ ਜਾ ਰਿਹਾ ਤੇ ਉੱਥੇ ਨਾ ਸਕੂਲ ਦੇ ਕਾਫੀ ਬੱਚੇ ਇਕੱਠੇ ਹੋਏ ਹੋਏ ਸੀ ਕਿ dead body, dead body, dead body ਖੱਪ ਪਾਈ ਹੋਈ ਉਹਨਾਂ ਨੇ ਕਿ ਡੈੱਡ ਬਾਡੀ ਨਹਿਰ 'ਚ, ਡੈੱਡ ਬਾਡੀ ਹੈ ਨਹਿਰ 'ਚ। ਜਦੋਂ ਅਸੀਂ ਦੇਖਿਆ, ਵਾਕਈ ਇੱਕ ਡੈੱਡ ਬਾਡੀ ਜਿਹੜੀ ਤੈਰਦੀ ਹੋਈ ਆ ਰਹੀ ਉੱਥੇ, ਤੇ ਇਮੀਡੀਏਟਲੀ ਅਸੀਂ ਮੈਂ ਸੁਜਾਨਪੁਰ ਐਸਐਸਓ ਸਾਹਿਬ ਨੂੰ ਫੋਨ ਕੀਤਾ ਕਿ ਨਹਿਰ ਵਿੱਚ ਇੱਕ ਡੈੱਡ ਬਾਡੀ ਜਿਹੜੀ ਹੈਗੀ ਹੈ ਜੋ ਤੈਰਦੀ ਹੋਈ ਆ ਰਹੀ ਹੈ। ਜ਼ਿਲ੍ਹੇ ਪੁਲ ਨੰਬਰ ਪਾਰ ਤੋਂ ਅਹ, ਪੰਜ ਤੋਂ ਇਹਨੂੰ ਪਾਰ ਕੀਤਾ ਡੈੱਡ ਬਾਡੀ ਨੇ। ਕੁਝ ਲੋਕਲ ਮੁੰਡਿਆਂ ਨੇ ਹਿੰਮਤ ਕੀਤੀ ਔਰ ਡੈੱਡ ਬਾਡੀ ਨੂੰ ਜਿਹੜਾ ਕਿ ਰੋਡ ਤੇ ਬਾਹਰ ਕੱਢਿਆ ਨਹਿਰ ਵਿੱਚੋਂ, ਔਰ ਮੌਕੇ ਤੇ ਪੁਲਿਸ ਵੀ ਆ ਗਈ ਹੈ। ਪੁਲਿਸ ਆਪਣੇ ਆਪਣੇ ਸ਼ਨਾਖਤ ਕਰਦੀ ਹੈ ਕਿ ਇਹ ਕੌਣ ਹੈ, ਜੇ ਹੈ। ਉਹਦੇ ਕੋਲ ਇੱਕ ਮੋਬਾਈਲ ਤੇ ਮਿਲਿਆ ਔਰ ਦੇਖਣ 'ਚ ਹਾਲੇ ਤਾਂ ਪਹਿਚਾਣ ਤੇ ਨਹੀਂ ਆਈ, ਪਰ ਜੋ ਵੀ ਮਤਲਬ ਕਿ ਅੱਗੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਪੁਲਿਸ ਜੋ ਸ਼ਨਾਖਤ ਕਰੇਗੀ ਲੋਕਾਂ ਵਿੱਚ ਵੀ ਆ ਜਾਏਗੀ ਔਰ ਇਹ ਕੌਣ ਹੈ ਇਹਦਾ ਵੀ ਪਤਾ ਲੱਗ ਜਾਏਗਾ।
ਮਾਮਲਾ ਹੈਗਾ ਜੀ ਇੱਥੇ?
ਮੈਂ ਨਰੇਸ਼ ਕੁਮਾਰ ਐਸਆਈ ਥਾਣਾ ਸੁਜਾਨਪੁਰ ਤੇ ਥਾਣੇ ਹਾਜ਼ਰ ਸੀ ਤੇ ਸਾਨੂੰ ਤੇ ਇਤਲਾਹ ਮਿਲੀ ਹੈ ਵੀ ਕਿ ਕੋਈ ਡੈੱਡ ਬੋਡੀ ਇੱਥੇ ਨਹਿਰ ਦੇ ਵਿੱਚ ਪਾਣੀ ਛੱਡਿਆ ਤੇ ਡੈੱਡ ਬੋਡੀ ਆਈ ਹੈ ਜੋ ਪਬਲਿਕ ਨੇ ਬਾਹਰ ਕੱਢ ਕੇ ਰੱਖੀ ਹੈ, ਤੇ ਉਹ ਆਇਆ ਹੁਣ ਅਜੇ ਸ਼ਨਾਖਤ ਨਹੀਂ ਹੋਈ ਤੇ ਵੈਰੀਫਾਈ ਕਰਦੇ ਪਏ ਆ।
ਜੀ। ਕੋਈ ਡਾਕੂਮੈਂਟ ਵਗੈਰਾ ਮਿਲਿਆ ਜੀ ਇੱਥੇ?
ਡਾਕੂਮੈਂਟ ਕੋਈ ਨਹੀਂ, ਇੱਕ ਮੋਬਾਈਲ ਹੈਗਾ ਆਪਣੇ ਸੈਮਸੰਗ ਦਾ, ਇਹਨਾਂ ਕੋਲ ਪਾਣੀ 'ਚ ਡੁੱਬਿਆ ਤੇ ਸ਼ਾਇਦ ਉਹ 'ਚੋਂ ਕੋਈ ਸਿਮ ਵਗੈਰਾ ਬਾਹਰ ਕੱਢ ਕੇ ਤੇ ਕੋਈ ਸਾਨੂੰ ਕਨੈਕਟ ਮਿਲ ਜਾਵੇ।
ਜੀ।
ਹਾਂਜੀ।
ਤੇ ਹੁਣ ਡੈੱਡ ਬੋਡੀ ਡੈੱਡ ਹਾਊਸ ਰੱਖੀ ਜਾਵੇਗੀ?
ਡੈੱਡ ਬੋਡੀ ਆਪਾਂ ਡੈੱਡ ਹਾਊਸ 'ਚ ਰੱਖਾਂਗੇ ਸ਼ਨਾਖਤ ਲਈ ਜੀ। ਹਾਂਜੀ ਹਾਂਜੀ, ਜੇ ਵਾਰਸ ਕੋਈ ਮਿਲ ਗਿਆ ਤੇ ਫਿਰ ਦੇਖਦੇ ਹਾਂ।
ਠੀਕ ਹੈ।
ਕਿੰਨੇ ਤੱਕ ਰੱਖੀ ਹੈ?
ਇਹ ਬਹੱਤਰ ਘੰਟੇ ਲਈ ਰੱਖੀ ਜਾਂਦੀ ਹੈ, ਪਰ ਚਲੋ ਸਾਨੂੰ ਕਨੈਕਟ ਮਿਲ ਹੀ ਜਾਣਾ ਕੋਈ ਨਾ ਕੋਈ, ਇਹਦਾ ਮੋਬਾਈਲ ਤੋਂ ਸਾਨੂੰ ਪਤਾ ਲੱਗ ਜਾਏਗਾ।